ਇਹ ਮਾਨਯੋਗ ਸੀਨੀਅਰ ਕਪਤਾਨ ਜ਼ਿਲ੍ਹਾ SAS ਨਗਰ ਵੱਲੋਂ ਅੱਜ ਸਪੈਸ਼ਲ ਨਾਕਾਬੰਦੀ ਕਰਾਈ ਗਈ ਹੈ ਜੀ। ਸਪੈਸ਼ਲੀ ਸਾਨੂੰ ਦੋ ਵਹੀਕਲ ਜਿਹੜੇ ਦੋ ਉਹਨਾਂ ਨੂੰ ਚੈੱਕ ਕਰਨ ਲਈ ਸਾਨੂੰ ਹਦਾਇਤ ਕੀਤੀ ਗਈ ਹੈ, ਹੁੱਲੜਬਾਜ਼ਾਂ ਨੂੰ ਰੋਕਣ ਲਈ ਤੇ ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ ਜਾਂ ਪਟਾਕੇਬਾਜ਼ ਜਿਹੜੇ ਤੁਰੇ ਫਿਰਦੇ ਨੇ, ਉਹਨਾਂ ਨੂੰ ਨਕੇਲ ਕੱਸਣ ਲਈ ਸਾਡੀ ਇੱਥੇ ਸਪੈਸ਼ਲ ਨਾਕਾਬੰਦੀ ਕੀਤੀ ਗਈ।
ਕਿਸ ਤਰ੍ਹਾਂ ਦੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ, ਕੀ ਸਪੈਸ਼ਲ ਤੌਰ ਤੇ?
ਮੇਨ ਤਾਂ ਦੋ ਜਿਹੜੇ ਟੂ ਵੀਲਰ ਨੇ, ਉਹਨਾਂ ਨੂੰ ਚੈੱਕ ਕਰਿਆ ਜਾ ਰਿਹਾ ਜੀ, ਹੁੱਲੜਬਾਜ਼ਾਂ ਨੂੰ ਚੈੱਕ ਕਰਿਆ ਜਾ ਰਿਹਾ ਜੀ।
ਸਰ, ਜਿਹੜਾ ਤੁਸੀਂ ਕੱਲ ਇੱਕ ਮਤਲਬ ਨਸ਼ਾ ਤਸਕਰ ਵੀ ਫੜਿਆ ਵਾ, ਉਹ ਦੱਸੋਗੇ ਇਹਦੇ ਬਾਰੇ ਵੀ ਕਿਹੜਾ ਉਹ ਨਸ਼ਾ ਤਸਕਰ ਸੀ, ਕਿੰਨੇ ਗ੍ਰਾਮ ਹੀਰੋਇਨ ਫੜੀ ਹੋ ਤੁਸੀਂ?
ਅਸੀਂ ਕੱਲ ਸਾਡੇ ASI ਕੇਸਰ ਸਿੰਘ ਨੇ ਜੀ, ਦੌਰਾਨੇ ਗਸ਼ਤ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਉਹਦੇ ਆਧਾਰ ਤੇ ਉਹਨਾਂ ਨੇ ਇੱਕ ਜੋਰਾ ਸਿੰਘ ਹੈ ਤੇ ਇੱਕ ਉਹਦਾ ਸਾਥੀ, ਦੋਨੋਂ ਟੋਹਾਣਾ ਦੇ ਰਹਿਣੇ ਵਾਲੇ ਸੀ ਹਰਿਆਣੇ ਦੇ, ਉਹਨਾਂ ਨੂੰ 60 ਗ੍ਰਾਮ ਹੈਰੋਇਨ ਸਹਿਤ ਗ੍ਰਿਫਤਾਰ ਕਰਿਆ ਹੈ ਤੇ ਬਾਕੀ ਇੱਕ ਹੋਰ ਬੰਦਾ ਅਸੀਂ ਨਾਮਜ਼ਦ ਕਰਿਆ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ, ਉਹ ਹਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਉਹਨੂੰ ਅਰੈਸਟ ਕਰਨ ਤੋਂ ਬਾਅਦ ਅਸੀਂ ਡਿਸਕਲੋਜ਼ ਕਰਾਂਗੇ।
ਤੇ ਇੱਥੇ ਕਿੱਥੇ ਰਹਿੰਦੇ ਸਨ ਇਹ, ਮਤਲਬ ਠਹਿਰ ਕਿੱਥੇ ਬਣਾਈ ਸੀ?
ਸੈਕਟਰ 71 ਮੋਹਾਲੀ ਵਿਖੇ ਰਹਿੰਦੇ ਸੀ ਜੀ।
ਉੱਥੇ ਵੀ ਸੁਣਿਆ ਇਹਨਾਂ ਨੇ ਮਕਾਨ ਕੋ ਦੱਬਿਆ ਹੋਇਆ ਸੀ, ਇਸ ਤਰ੍ਹਾਂ ਦੀ ਗੱਲ?
ਐਵੇਂ ਦੀ ਗੱਲ ਆਈ ਹੈ ਸੁਣਨ ਦੇ ਵਿੱਚ, ਪਰ ਹਜੇ ਤਫਤੀਸ਼ ਜਾਰੀ ਉਹਦੇ ਬਾਰੇ।
ਤੇ ਹੁਣ ਇਹਨਾਂ ਦਾ ਕਿੰਨੇ ਦਿਨ ਦਾ ਰਿਮਾਂਡ ਲੈ ਕੇ ਕਿਵੇਂ ਕੜੀਆਂ ਜਿਹੜੀਆਂ ਜੋੜੀਆਂ?
ਇਹਨਾਂ ਦਾ 2 ਦਿਨ ਦੇ ਰਿਮਾਂਡ ਤੇ ਸੀ ਸਾਡੇ ਕੋਲ ਜੀ ਤੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ ਜੀ।
ਸਰ, ਇਹ ਕਿੰਨੇ ਕੁ ਪੜ੍ਹੇ ਲਿਖੇ ਨੇ ਜੀ? ਇਹ ਅੱਗੇ ਹੋਰ ਕਿੰਨੇ ਬੰਦਿਆਂ ਨੂੰ ਜਿਨ੍ਹਾਂ ਨੂੰ ਸਪਲਾਈ ਕੀਤਾ, ਉਹਨਾਂ ਦੇ ਵੀ ਬੈਕਗ੍ਰਾਉਂਡ ਕੱਢਿਆ ਜਾਊਗਾ ਜੀ?
ਬਿਲਕੁਲ ਜੀ, ਅਸੀਂ ਫਾਰਵਰਡ ਲਿੰਕ ਵੀ ਜੋੜੇ ਨੇ, ਜਿਨ੍ਹਾਂ ਵਿੱਚੋਂ ਦੋ ਬੰਦਿਆਂ ਨੂੰ ਅਸੀਂ ਡਿਟੇਨ ਕੀਤਾ ਸੀ, ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਬੈਕਵਰਡ ਲਿੰਕ ਦੇ ਵਿੱਚ ਇੱਕ ਬੰਦੇ ਨੂੰ ਨਾਮਜ਼ਦ ਕਰਤਾ ਹੈ, ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ।
ਸਰ, ਇਹ ਜਿਹੜਾ ਨਾਕਾਬੰਦੀ ਹੈ, ਕਿੰਨੇ ਤੋਂ ਕਿੰਨੇ ਰੱਖੀ ਗਈ ਹੈ?
ਇਹ 5 ਤੋਂ 8 ਹੋਈ ਸੀ ਜੀ ਤੇ 8 ਵਜੇ ਤੱਕ ਹੈ ਜੀ ਨਾਕਾ।
ਇਹ ਕਿਉਂਕਿ ਅਪੀਲ ਕਰਨਾ ਚਾਹੁੰਦਾ ਹੋਵੇ, ਕਿਉਂਕਿ ਮਹਿਲਾਵਾਂ ਜਿਹੜੀਆਂ ਹੈਲਮਟ ਨਹੀਂ ਪਾਉਂਦੀਆਂ, ਵੀ ਮਤਲਬ ਉਸ ਨੂੰ ਲੈ ਕੇ ਕੀ ਮੈਸੇਜ ਹੈ ਤੁਹਾਡਾ?
ਉਹਨਾਂ ਨੂੰ ਇਹੀ ਹੈ ਕਿ ਆਪਣੀ ਸੇਫਟੀ ਲਈ ਉਹ ਹੈਲਮਟ ਪਾਉਣ, ਕਿਉਂਕਿ ਹੈਲਮਟ ਤਾਂ ਸਾਡੀ ਜ਼ਿੰਦਗੀ ਬਚਾ ਸਕਦਾ ਹੈ। ਇਸ ਤੋਂ ਇਲਾਵਾ ਤਾਂ ਹੋਰ ਕੀ ਮੈਸੇਜ।